ਕਹਿੰਦੇ ਹਨ ਕਿ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਪੁੱਤਰ ਦਾ ਨਾਮ ਇਸ ਲਈ ਸ਼੍ਰੀ ਚੰਦ ਰੱਖਿਆ। ਕਹਿੰਦੇ ਹਨ ਕਿ ਸ਼੍ਰੀ ਉਦੋਂ ਕਹੀਦਾ ਜਦੋਂ ਕਿਸੇ ਨੂੰ ਬਹੁਤ ਜ਼ਿਆਦਾ ਸਤਿਕਾਰ ਦੇਣਾ ਹੋਵੇ, ਤੇ ਕਹਿੰਦੇ ਜਿਹੜਾ ਵੀ ਮੇਰੇ ਪੁੱਤਰ ਦਾ ਨਾਮ ਲਵੇਗਾ, ਇੱਕ ਵਾਰ ਸ਼੍ਰੀ ਜ਼ਰੂਰ ਕਹੇਗਾ। ਕਹਿੰਦੇ ਹਨ ਕਿ ਜਦੋਂ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੂੰ ਜੰਗਲ ਵਿੱਚੋਂ ਘਰ ਲੈ ਕੇ ਆਉਣਾ, ਤਾਂ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਕਹਿਣਾ ਕਿ ਮੇਰਾ ਉਜਾੜ ਜਗ੍ਹਾ ਤੇ ਮਨ ਨਹੀਂ ਲੱਗਦਾ। ਬਾਬਾ ਜੀ ਨੇ ਵਸੋਂ ਨੂੰ ਉਜਾੜ ਕਹਿਣਾ ਤੇ ਉਜਾੜ ਨੂੰ ਵਸੋਂ ਕਹਿਣਾ। ਕਹਿੰਦੇ ਹਨ ਕਿ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਇੰਨੇ ਕੁ ਮਹਾਨ ਤਪਸਵੀ ਵੀ ਸੀ, ਜਿੱਥੇ ਇਨਸਾਨਾਂ ਨੂੰ ਰਾਹੇ ਪਾਇਆ, ਉੱਥੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਵੱਡੇ ਵੱਡੇ ਖੂੰਖਾਰ ਜੰਗਲੀ ਜੀਵਾਂ ਨੂੰ ਵੀ ਸਿੱਧੇ ਰਾਹ ਤੇ ਪਾਇਆ। ਕਹਿੰਦੇ ਜਿਹੜਾ ਵੀ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਸੱਚੇ ਮਨ ਦੇ ਨਾਲ ਨਾਮ ਲੈ ਲੈਂਦਾ ਹੈ ਨਾ, ਉਹਨੂੰ ਦੁਨੀਆ ਦੇ ਸੁੱਖ ਹੀ ਨਹੀਂ ਮਿਲਦੇ, ਉਹ ਤਾਂ ਪਰਲੋਕ ਦੇ ਵਿੱਚ ਵੀ ਜਗ੍ਹਾ ਪੱਕੀ ਕਰ ਲੈਂਦਾ ਹੈ।